ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ, ਜੈ ਭਾਰਤ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਨਾਹਰ ਸਾਹਿਬ, ਅੱਜ ਦਾ ਪ੍ਰੈਸ ਕਾਨਫਰੰਸ ਦਾ ਕੀ ਮੁੱਦਾ ਹੈ?
ਦੇਖੋ, ਕਾਫੀ ਲੰਬੇ ਸਮੇਂ ਤੋਂ ਸਾਡਾ ਮੁੰਡਾ ਜ਼ਿਲ੍ਹਾ ਉਪ ਪ੍ਰਧਾਨ ਸੀਗੇ ਐਕਸ, ਜਿਹੜੇ ਕਿ ਕਾਫੀ ਸਮੇਂ ਤੋਂ ਹਨਾ ਸੰਘਰਸ਼ ਕਰਦੇ ਪਏ ਸੀ, ਜੋ ਪਰਵੇਜ਼ ਨਗਰ ਵਾਲਮੀਕੀ ਭਾਈਚਾਰੇ ਜਿਹੜੀ ਧਰਮਸ਼ਾਲਾ ਵਾ, ਉਹਨੂੰ ਸਰਪੰਚ ਤੇ ਮੌਕੇ ਦੀ ਪੰਚਾਇਤ ਨੇ ਢਵਾ ਤਾ, ਜਿਹਦੇ ਵਿੱਚ ਇਹਨਾਂ ਨੇ ਕਾਫੀ ਦਰਖਾਸਤਾਂ ਵੀ ਦਿੱਤੀਆਂ ਤੇ ਬੀਡੀਓ ਸਾਹਿਬ ਨੇ ਦੋ ਰਿਪੋਰਟਾਂ ਬਣਾਈਆਂ ਉਹਦੇ ਵਿੱਚ। ਦੇਖੋ ਪ੍ਰਸ਼ਾਸਨ ਦਾ ਹਾਲ। ਪਹਿਲੀ ਰਿਪੋਰਟ ਬਣਾਈ ਉਹਨੇ 12ਵੇਂ ਮਹੀਨੇ ਵਿੱਚ, ਜਿਹੜੇ ਵੀ ਲਿਖਿਆ ਕਿ ਇਹ ਢਾਈ ਗਈ ਹੈ ਧਰਮਸ਼ਾਲਾ, ਇਹ ਮੌਕੇ ਦੀ ਪੰਚਾਇਤ ਨੇ ਢਾਈ ਹੈ। ਕੁਝ ਸਮੇਂ ਬਾਅਦ ਫਿਰ ਉਹੀ ਰਿਪੋਰਟ ਪੰਜਵੇਂ ਮਹੀਨੇ 'ਚ ਦੁਬਾਰਾ ਬਣਾਤੀ ਕਿ ਨਹੀਂ ਜੀ, ਇਹ 15-20 ਸਾਲ ਤੋਂ ਹੈ ਜੀ। ਯਾਨੀ ਕਿ ਸ਼ਰੇਆਮ ਧੱਕਾ ਹੋ ਰਿਹਾ, ਸ਼ਰੇਆਮ ਪੈਸੇ ਲੈ ਕੇ ਰਿਪੋਰਟਾਂ ਬਦਲੀਆਂ ਜਾ ਰਹੀਆਂ ਵਾ, ਗਰੀਬ ਦੀ ਯਾਨੀ ਕਿਤੇ ਸੁਣਵਾਈ ਨਹੀਂ ਆ। ਸਾਡੀ ਪਾਰਟੀ ਦੇ ਕਈ ਵਾਰੀ ਡੀਸੀ ਸਾਹਿਬ ਨੂੰ ਮਿਲੇ ਆ, ਕਈ ਵਾਰੀ ਰਿਪੋਰਟਾਂ ਕੀਤੀਆਂ, ਪਰ ਕੋਈ ਕਾਰਵਾਈ ਨਹੀਂ, ਨਾ ਕੋਈ ਸੁਣਦਾ ਨਾ ਵਾਸਤਾ। ਅੱਕ ਕੇ ਬੰਦਾ ਕੀ ਕਰੂਗਾ ਦੱਸੋ, ਮਾੜਾ ਬੰਦਾ। ਇਹ ਧਾਰਮਿਕ ਮਸਲਾ ਸਾਡਾ ਜੀ। ਅਸੀਂ ਡੀਸੀ ਸਾਹਿਬ ਨੂੰ ਦੱਸਿਆ ਸੀਗਾ ਕਿ ਸਾਡੀ ਅੱਜ ਹੀ ਆ ਨਾ ਸਾਡੇ ਭਾਈਚਾਰੇ ਨਾਲ ਧੱਕਾ ਹੋਇਆ ਤੇ ਕੋਈ ਪ੍ਰਸ਼ਾਸਨ ਸੁਣਦਾ ਨਹੀਂ। ਕਿਤੇ ਹੋਰ ਧਰਮ ਦੀ ਗੱਲ ਹੁੰਦੀ, ਇੱਕ ਪਹਿਲ ਦੇ ਆਧਾਰ ਤੇ ਮਿੰਟੋ ਮਿੰਟ ਕਾਰਵਾਈ ਹੋਣੀ ਸੀਗੀ। ਕਿਉਂ? ਕਿਉਂਕਿ ਸਾਡੇ ਲੋਕਾਂ 'ਚ ਏਕਾ ਘੱਟ ਆ। ਪਹਿਲਾਂ ਤਾਂ ਮੈਂ ਆਪਣੇ ਲੋਕਾਂ ਨੂੰ ਅਪੀਲ ਕਰਦਾ ਕਿ ਜਿੱਥੇ ਵੀ ਕੋਈ ਧੱਕਾ ਹੁੰਦਾ ਵਾਲਮੀਕੀ ਭਾਈਚਾਰੇ ਨਾਲ, ਜਾਂ ਧਰਮਸ਼ਾਲਾ ਲਾ ਲਓ ਜਾਂ ਮੰਦਿਰ ਦਾ ਲਾ ਲਓ ਜਾਂ ਕੋਈ ਹੁੰਦਾ, ਤੇ ਪਹਿਲ ਦੇ ਆਧਾਰ ਇਕੱਠੇ ਹੋਣੇ ਚਾਹੀਦੇ ਆ। ਠੀਕ ਹੈ ਨੀ?
ਹੁਣ ਤੁਹਾਡਾ ਅਗਲਾ ਕੀ ਪ੍ਰੋਗਰਾਮ ਹੋਏਗਾ?
ਦੇਖੋ, ਅਸੀਂ ਹੁਣ ਅੱਕ ਗਏ ਜੀ। ਅੱਕ ਏਦਾਂ ਗਏ ਕਿ ਕਿੰਨੀ ਵਾਰ ਬੰਦਾ ਦਫ਼ਤਰਾਂ ਚੱਕਰ ਲਾ ਲਾ, ਸਾਡੇ ਜੁੱਤੀਆਂ ਵੀ ਘਸ ਗਈਆਂ ਵਾ। ਹੁਣ ਸਾਡਾ ਅਗਲਾ ਜਿਹੜਾ ਪ੍ਰੋਗਰਾਮ ਆ, ਸ਼ੁੱਕਰਵਾਰ 5 ਤਰੀਕ ਨੂੰ, 5 ਜੁਲਾਈ, ਹਾਈਵੇ ਰੋਡ ਜਿਹੜਾ ਮੇਨ ਪਰਵੇਜ਼ ਨਗਰ ਦਾ ਜਾਮ ਕੀਤਾ ਜਾਵੇਗਾ ਔਰ ਉੱਥੇ ਪੱਕੇ ਪੈਰੀਂ ਬੰਦ ਕਰ ਦਿੱਤਾ ਰੋਡ ਤੇ ਜਾਵੇਗਾ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਜਦ ਤੱਕ ਸਾਡੀ ਧਰਮਸ਼ਾਲਾ ਕੋਈ ਪ੍ਰਸ਼ਾਸਨ ਜਾਂ ਮੌਕੇ ਸਰਪੰਚ ਨਹੀਂ ਬਣਾ ਦਿੰਦਾ, ਅਸੀਂ ਉੱਥੋਂ ਉੱਠਾਂਗੇ ਨਹੀਂ, ਚਾਹੇ ਸਾਡੇ ਤੇ ਪਰਚੇ ਦੇ ਦੇਣ, ਚਾਹੇ ਸਾਡੇ ਤੇ ਡਾਂਗਾਂ ਮਾਰ ਦੇਣ, ਅਸੀਂ ਨਹੀਂ ਉੱਠਣਾ, ਕਿਉਂਕਿ ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਡਰਦੇ ਲੋਕ। ਅਸੀਂ ਆਪਣੇ ਹੱਕ ਲੈਣਾ ਜਾਣਦੇ ਹਾਂ। ਨਾਲੇ ਸਾਡੇ ਧਾਰਮਿਕ ਮੁੱਦਾ ਹੈ, ਸਾਡੀ ਧਾਰਮਿਕ ਜਗ੍ਹਾ ਵਾ, ਜਿਹੜਾ ਖਿਲਵਾੜ ਕੀਤਾ ਗਿਆ ਵਾ, ਅਸੀਂ ਇਹਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ। ਸਾਡੀ ਅੱਜ ਹੀ ਪ੍ਰਸ਼ਾਸਨ ਤੋਂ ਮੰਗ ਆ ਕਿ ਸ਼ੁੱਕਰਵਾਰ ਤੋਂ ਪਹਿਲਾਂ ਬਾਅਦ ਸਾਡੀ ਜਿਹੜੀ ਹੱਕ ਰਸੀ ਕਰਾਈ ਜਾਵੇ, ਨਹੀਂ ਤਾਂ ਪਾਰਟੀ ਵੱਲੋਂ ਵੱਡੇ ਪੱਧਰ ਤੇ ਉਹ ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਇੰਨੇ ਕਹਿੰਦਾ ਕਿ ਮੈਂ ਇਜਾਜ਼ਤ ਹਾਂ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਵਾਲਮੀਕੀ।
ਹਾਂਜੀ ਬਾਬਾ ਜੀ, ਨਾਂ ਤੁਹਾਡਾ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਥੇਦਾਰ ਹੀਰਾ ਸਿੰਘ, ਜ਼ਿਲ੍ਹਾ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਬਾਬਾ ਜੀ, ਅੱਜ ਜੋ ਪ੍ਰੈਸ ਕਾਨਫਰੰਸ ਹੋ ਰਹੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ ਜੀ, ਸਾਡੇ ਸਮਾਜ ਦੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਵਾ, ਜੋ ਪਰਵੇਜ਼ ਨਗਰ ਦੇ ਵਿੱਚ ਸਰਪੰਚ ਨੇ ਕੁਝ ਸਮਾਂ ਪਹਿਲਾਂ ਕਹਿੰਦਾ ਸੀ ਮੈਂ ਨਵੀਂ ਇਮਾਰਤ ਤਿਆਰ ਕਰਕੇ ਦੇਵਾਂਗਾ, ਉਹਨੂੰ ਢਾਹ ਦਿੱਤਾ ਗਿਆ। ਮੁੜ ਕੇ ਉਹਦਾ ਮਟੀਰੀਅਲ ਵੀ ਜਿਹੜਾ ਵਾ ਉਹ ਵੀ ਲੋਕਾਂ ਨੂੰ ਚੁਕਾ ਦਿੱਤਾ, ਜਿਹੜੇ ਲਾਗਲੇ ਬੰਦੇ ਸੀਗੇ, ਪਰ ਉਹ ਮੁੜ ਕੇ ਬਣਾਈ ਨਹੀਂ ਗਈ ਜੀ। ਉਹਦੇ ਵਿੱਚ ਆ ਮੇਰਾ ਵੀਰ ਲੱਭਾ ਸਿੰਘ, ਇਹਨੇ ਬੜੀਆਂ ਦਰਖਾਸ਼ਾਂ ਵਗੈਰਾ ਵੀ ਦਿੱਤੀਆਂ ਸਾਡੇ ਸਮਾਜ ਵੱਲੋਂ, ਪਰ ਅਫਸਰਾਂ ਨੇ ਕੋਈ ਸੁਣਾਈ ਨਹੀਂ ਕੀਤੀ। ਸੋ ਸਾਡਾ ਸਮਾਜ ਜਿਹੜਾ ਬਿਲਕੁਲ ਅੱਕ ਥੱਕ ਚੁੱਕਾ ਵਾ। ਸੋ ਹੁਣ ਜਿਹੜਾ ਵਾ ਵੀ ਇਹ ਮੇਰਾ ਸਮਾਜ ਸੜਕਾਂ ਤੇ ਆ ਕੇ ਆਉਣਾ ਪਊਗਾ ਇਹਨੂੰ, ਕਿਉਂਕਿ ਜੇ ਸਾਡੀ ਹੱਕ ਰਸੀ ਨਹੀਂ ਹੁੰਦੀ ਤੇ ਅੱਕ ਕੇ ਸਾਨੂੰ ਰੋਡ ਜਾਮ ਕਰਨੇ ਪੈਣਗੇ। ਜੇ ਸਾਡਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਜੇ ਸਾਡਾ ਇਹ ਇਮਾਰਤ ਜਿਹੜੀ ਆ ਨਹੀਂ ਤਿਆਰ ਕਰਦਾ ਜਾਂ ਸਰਪੰਚ ਕੋਲੋਂ ਨਹੀਂ ਕਰਾਉਂਦਾ, ਤੇ ਸਾਨੂੰ ਜ਼ਰੂਰ ਰੋਡ ਜਾਮ ਕਰਨਾ ਪਊਗਾ। ਉਹਦਾ ਜ਼ਿੰਮੇਵਾਰ ਡੀਸੀ ਸਾਹਿਬ ਹੋਣਗੇ, ਪ੍ਰਸ਼ਾਸਨ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।